ਸਤਿ ਸ਼੍ਰੀ ਅਕਾਲ ਜੀ। ਹਾਂਜੀ, ਸਵਾਗਤ ਕਰਦੇ ਹਾਂ ਜੀ ਤੁਹਾਡਾ Ontario Garden & Kitchen ਦੇ ਵਿੱਚ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਠੀਕ ਠਾਕ ਚੜ੍ਹਦੀ ਕਲਾ ਦੇ ਵਿੱਚ ਰਹੋ। ਆਪਾਂ ਬਣਾਵਾਂਗੇ ਜੀ ਅੱਜ ਬੇਸਨ ਤੇ ਸੂਜੀ ਦੀ ਬਰਫੀ। ਹਾਂਜੀ, ਬੇਸਨ ਦੀ ਤੇ ਸੂਜੀ ਦੀ ਬਰਫੀ ਬਣਾਉਣ ਲਈ ਜੀ ਆਪਾਂ ਇਹ ਅੱਧੀ ਕੌਲੀ ਘਿਓ ਦੀ ਲਈ ਆ। ਹਾਂਜੀ, ਇਹਨੂੰ ਆਪਾਂ ਫਰਾਈ ਪੈਨ ਦੇ ਵਿੱਚ ਪਾ ਲੈਣਾ ਹੈਗਾ ਆ। ਥੋੜਾ ਜਿਹਾ ਆਪਾਂ ਬਾਅਦ ਦੇ ਵਿੱਚ ਜੇ ਲੋੜ ਪਈ ਪਾਵਾਂਗੇ। ਘਿਓ ਨੂੰ ਆਪਾਂ ਜੀ ਚੰਗੀ ਤਰ੍ਹਾਂ ਗਰਮ ਕਰ ਲੈਣਾ ਹੈਗਾ ਆ। ਜਦੋਂ ਆਪਣਾ ਘਿਓ ਗਰਮ ਹੋ ਗਿਆ, ਇਹਦੇ ਵਿੱਚ ਆਪਣੀ ਜਿਹੜੀ ਸੂਜੀ ਹੈਗੀ ਅੱਧੀ ਕੌਲੀ, ਉਹ ਆਪਾਂ ਪਾ ਦੇਣੀ ਹੈਗੀ ਆ। ਹਾਂਜੀ, ਇਹ ਆਪਣੇ ਕੋਲ ਅੱਧੀ ਕੌਲੀ ਸੂਜੀ ਦੀ ਹੈਗੀ ਆ। ਇਹਨੂੰ ਆਪਾਂ ਹੁਣ ਚੰਗੀ ਤਰ੍ਹਾਂ ਭੁੰਨ ਲੈਣਾ ਹੈਗਾ ਹੈ। ਇਸ ਤਰ੍ਹਾਂ ਆਪਾਂ ਇਹਨੂੰ ਹਿਲਾਈ ਜਾਣਾ ਹੈਗਾ ਸੂਜੀ ਨੂੰ। ਸੂਜੀ ਆਪਣੀ ਜੀ ਹੁਣ ਥੋੜੀ ਜਿਹੀ ਭੁੱਜ ਚੱਲੀ ਹੈਗੀ ਆ। ਹੁਣ ਇਹਦੇ ਵਿੱਚ ਆਪਣਾ ਜਿਹੜਾ ਬੇਸਨ ਹੈਗਾ ਆ, ਆਪਾਂ ਉਹ ਪਾ ਦੇਣਾ ਹੈਗਾ ਆ। ਇਹਨੂੰ ਬਹੁਤ ਜ਼ਿਆਦਾ ਨਹੀਂ ਭੁੰਨਣਾ, ਫਿਰ ਆਪਾਂ ਬੇਸਨ ਪਾ ਕੇ ਭੁੰਨਣਾ ਹੈਗਾ ਜ਼ਿਆਦਾ। ਇਹ ਆਪਣੇ ਕੋਲ ਜੀ ਦੋ ਕੌਲੀਆਂ ਹੈਗੀਆਂ ਆ, ਇਹ ਛੋਟੀਆਂ। ਜਿੰਨੀ ਸੂਜੀ ਆ ਉਨਾ ਹੀ ਆਪਣੇ ਕੋਲ ਬੇਸਣ ਆ, ਡਬਲ ਜਿੱਦਾਂ ਥੋੜਾ ਉਹਦੇ ਤੋਂ ਜ਼ਿਆਦਾ। ਚੰਗੀ ਤਰ੍ਹਾਂ ਆਪਾਂ ਬੇਸਨ ਨੂੰ ਵਿੱਚ ਮਿਲਾ ਕੇ ਇਹਨੂੰ ਵੀ ਆਪਾਂ ਹੌਲੀ ਹੌਲੀ ਭੁੰਨਣਾ ਹੈਗਾ ਆ। 5 ਤੋਂ 7 ਮਿੰਟ ਇਹਨੂੰ ਜ਼ਰੂਰ ਭੁੰਨਾਂਗੇ, ਜਿੰਨਾ ਚਿਰ ਇਹ ਆਪਣਾ ਘਿਓ ਨਹੀਂ ਰਿਲੀਜ਼ ਕਰਦਾ ਤੇ ਹਲਕਾ ਨਹੀਂ ਹੋ ਜਾਂਦਾ ਭੁੱਜ ਕੇ। ਹਾਂਜੀ, ਬੇਸਣ ਨੂੰ ਆਪਾਂ ਹਜੇ ਭੁੰਨਾਂਗੇ ਹੋਰ ਥੋੜਾ ਜਿਹਾ। ਹਾਂਜੀ, ਹੁਣ ਇਹ ਹਲਕਾ ਹੋਣ ਲੱਗਾ ਆ, ਪਰ ਬੇਸਣ ਨੂੰ ਆਪਾਂ ਨੂੰ ਬਹੁਤ ਵਧੀਆ, ਹਾਂਜੀ, ਥੋੜਾ ਜਿਹਾ ਸਲੋ ਹੀਟ ਤੇ ਭੁੰਨਣਾ ਪੈਂਦਾ, ਕਿਉਂਕਿ ਨਹੀਂ ਤਾਂ ਇਹ ਫਿਰ ਕੱਚਾ ਰਹਿ ਜਾਂਦਾ ਆ, ਫਿਰ ਇੰਨਾ ਟੇਸਟ ਨਹੀਂ ਵਧੀਆ ਆਉਂਦਾ। ਬੇਸਨ ਜੀ ਆਪਣਾ ਆਲਮੋਸਟ ਹੁਣ ਭੁੱਜ ਗਿਆ ਆ। ਇਹਦੇ ਵਿੱਚ ਆਪਾਂ ਥੋੜਾ ਜਿਹਾ ਹੁਣ ਦੁੱਧ ਦੇ ਛਿੱਟੇ ਵਿੱਚ ਦੁੱਧ ਪਾਉਣਾ ਆ, 2 ਕੁ ਚਮਚੇ। ਇਹਦੇ ਨਾਲ ਫਿਰ ਬਹੁਤ ਹੀ ਵਧੀਆ ਇਹ ਦਾਣੇਦਾਰ ਬੇਸਨ ਆਪਣਾ ਬਣਦਾ ਹੈਗਾ ਆ। ਚੰਗੀ ਤਰ੍ਹਾਂ ਇਹਨੂੰ ਆਪਾਂ ਹਿਲਾ ਦੇਣਾ ਹੈਗਾ। ਹਾਂਜੀ, ਹਿਲਾਈ ਜਾਣਾ ਹੈਗਾ ਕਿਉਂਕਿ ਇਹ ਥੋੜਾ ਜਿਹਾ ਹੁਣ ਫੁੱਲ ਜਾਂਦਾ ਹੈਗਾ ਆ। ਬੇਸਨ ਜੀ ਆਪਣਾ ਹੁਣ ਭੁੱਜ ਗਿਆ ਹੈਗਾ, ਬਹੁਤ ਹੀ ਜ਼ਿਆਦਾ ਨਾਈਸ ਖੁਸ਼ਬੂ ਆਉਂਦੀ ਹੈਗੀ ਆ। ਹੁਣ ਇਹਨੂੰ ਆਪਾਂ ਸਾਈਡ ਤੇ ਰੱਖ ਦੇਣਾ ਹੈਗਾ ਤੇ ਆਪਣੀ ਜਿਹੜੀ ਹੈਗੀ ਆਪਾਂ ਚਾਸ਼ਨੀ ਬਣਾ ਲੈਣੀ ਹੈਗੀ ਆ। ਥੋੜਾ ਜਿਹਾ ਠੰਡਾ ਹੋ ਜਾਊਗਾ। ਹਾਂਜੀ, ਆਪਾਂ ਪਤੀਲੇ ਦੇ ਵਿੱਚ ਆਪਣੇ ਕੋਲ ਜਿੰਨਾ ਬੇਸਣ ਸੀ ਉਨਾ ਹੀ ਆਪਣੇ ਕੋਲ ਇਹ ਗੁੜ ਹੈਗਾ ਆ। ਤੁਸੀਂ ਸ਼ੱਕਰ ਵੀ ਪਾ ਸਕਦੇ ਹੋ ਜਾਂ ਚੀਨੀ, ਵਾਈਟ ਸ਼ੂਗਰ, ਜੋ ਵੀ ਤੁਸੀਂ ਯੂਜ਼ ਕਰਨਾ ਚਾਹੁੰਦੇ ਹੈਗੇ ਆ। ਇਹਦੇ ਵਿੱਚ ਅੱਧੀ ਕੌਲੀ ਆਪਾਂ ਪਾਣੀ ਦੀ ਪਾਵਾਂਗੇ। ਹਾਂਜੀ, ਹੁਣ ਇਹਨੂੰ ਆਪਾਂ ਪਕਾਵਾਂਗੇ ਜਿੰਨਾ ਚਿਰ ਇਹ ਗੁੜ ਮੈਲਟ ਹੋ ਕੇ ਤੇ ਇਹਦੀ ਇੱਕ ਤਾਰ ਦੀ ਆਪਾਂ ਚਾਸ਼ਨੀ ਬਣਾਵਾਂਗੇ। ਫਿਰ ਆਪਾਂ ਇਹਨੂੰ ਉਹਦੇ ਵਿੱਚ ਮਿਕਸ ਕਰ ਦੇਣਾ ਹੈਗਾ ਆ। ਇਸ ਤਰ੍ਹਾਂ ਹੁਣ ਆਪਾਂ ਇਹਨੂੰ ਗੁੜ ਨੂੰ ਥੋੜ੍ਹਾ ਜਿਹਾ ਮੈਲਟ ਕਰਨਾ ਹੈਗਾ ਆ।
ਆਪਣਾ ਜੀ ਗੁੜ ਹੁਣ ਚੰਗੀ ਤਰ੍ਹਾਂ ਮੈਲਟ ਹੋ ਗਿਆ, ਇਹਨੂੰ ਉਬਾਲਾ ਆ ਗਿਆ ਆ। ਹੁਣ ਆਪਾਂ ਇਹਨੂੰ ਚੈੱਕ ਕਰਕੇ ਦੇਖਣਾ ਆ, ਜੇ ਤਾਂ ਇਹਦੀ ਇੱਕ ਤਾਰ ਦੀ ਜਿੱਦਾਂ ਚਾਸ਼ਨੀ ਬਣਦੀ, ਥੋੜ੍ਹਾ ਤੁਸੀਂ ਠੰਡਾ ਕਰਕੇ ਹੱਥ ਨੂੰ ਇੱਦਾਂ ਲਾ ਸਕਦੇ ਹੈਗੇ ਆ। ਆਪਾਂ ਬਹੁਤਾ ਨਹੀਂ, ਇਹਨੂੰ ਇੱਕ ਤਾਰ ਦੀ ਬਣਾਉਣੀ ਹੈਗੀ ਆ। ਆ ਦੇਖੋ ਜੀ, ਹਲਕੀ ਜਿਹੀ ਇਹਦੀ ਤਾਰ ਬਣਦੀ ਆ ਗੁੜ ਦੀ। ਹੁਣ ਗੁੜ ਆਪਣਾ ਮੈਲਟ ਹੋ ਗਿਆ। ਹੁਣ ਆਪਾਂ ਸਟੋਵ ਨੂੰ ਕਰ ਦੇਣਾ ਬੰਦ ਤੇ ਇਹਨੂੰ ਬੇਸਣ ਨੂੰ ਦੁਬਾਰਾ ਆਪਾਂ ਚੁੱਲ੍ਹੇ ਤੇ ਰੱਖ ਕੇ ਤੇ ਮਿਕਸ ਕਰ ਦੇਣਾ ਹੈਗਾ ਉਹਦੇ ਵਿੱਚ। ਹਾਂਜੀ, ਇਹ ਜੀ ਫਰੈਸ਼ ਇਲਾਇਚੀਆਂ ਹੈਗੀਆਂ, ਕਾਰਡੀਅਮ ਪਾਊਡਰ ਥੋੜ੍ਹਾ ਜਿਹਾ ਇਹ ਮੈਂ ਵਿੱਚ ਪਾਇਆ ਹੈਗਾ ਆ। ਹੁਣ ਆਪਣਾ ਜਿਹੜਾ ਬੇਸਣ ਹੈਗਾ ਆ, ਇਹਨੂੰ ਆਪਾਂ ਚੁੱਲ੍ਹੇ ਤੇ ਰੱਖ ਲੈਣਾ ਹੈਗਾ ਆ। ਇਹਦੇ ਵਿੱਚ ਆਪਣੀ ਜਿਹੜੀ ਇਹ ਚਾਸ਼ਣੀ ਹੈਗੀ, ਇਹਨੂੰ ਆਪਾਂ ਮਿਕਸ ਕਰ ਦੇਣਾ ਹੈਗਾ ਆ। ਹੁਣ ਥੋੜ੍ਹਾ ਜਿਹਾ ਆਪਾਂ ਨੂੰ ਗਰਮ ਕਰਨਾ ਪੈਣਾ ਇਹਨੂੰ। ਬਹੁਤ ਵਧੀਆ ਹਾਂਜੀ ਬਣਦੀ ਹੈਗੀ ਆ। ਹੁਣ ਆਪਾਂ ਇਹਨੂੰ ਹਿਲਾਈ ਜਾਣਾ ਤੇ ਇਹਨੂੰ ਥੋੜ੍ਹਾ ਜਿਹਾ ਆਪਾਂ ਪਕਾਉਣਾ ਹੈਗਾ ਆ, ਸੰਘਣਾ ਕਰਨਾ ਇਹਨੂੰ। ਹਾਂਜੀ, ਜਦ ਆਪਣੇ ਕੋਲ ਜਿਹੜਾ ਹੈਗਾ ਆ, ਤੁਸੀਂ ਕੋਈ ਵੀ ਜਾਂ ਟਰੇ ਲੈ ਲਓ ਜਾਂ ਇੱਦਾਂ ਤੁਸੀਂ ਕੋਈ ਬਾਕਸ ਲੈ ਲਓ, ਉਹਦੇ ਵਿੱਚ ਆਪਾਂ ਇੱਦਾਂ ਆਇਲ ਲਾ ਕੇ ਤੇ ਇਹਨੂੰ ਗਰੀਸ ਕਰਨਾ ਹੈਗਾ ਆ। ਜਾਂ ਤੁਸੀਂ ਇਹਦੇ ਵਿੱਚ ਬਟਰ ਪੇਪਰ ਜਾਂ ਪਾਰਚਮੈਂਟ ਪੇਪਰ ਜਿਹੜਾ ਹੈਗਾ, ਉਹ ਤੁਸੀਂ ਇਸ ਤਰ੍ਹਾਂ ਲਗਾ ਸਕਦੇ ਹੋ। ਬਹੁਤ ਈਜ਼ੀਲੀ ਇਹ ਡੀਮੋਲਡ ਹੋ ਜਾਂਦੀ ਆ। ਮੈਂ ਇਹਨੂੰ ਬਾਕਸ ਦੇ ਵਿੱਚ ਪਾਉਂਗੀ। ਹਾਂਜੀ, ਆਪਾਂ ਜੀ ਇਹਨੂੰ ਹੁਣ ਆਲਮੋਸਟ ਆਪਣਾ ਬੇਸਣ ਜਿਹੜਾ ਇਹ ਬਣ ਹੀ ਗਿਆ ਆ। ਹੁਣ ਇਸ ਤਰ੍ਹਾਂ ਆਪਣਾ ਇਹ ਡੋ ਜਿਹੜਾ ਵਾਂਗੂ ਬਣ ਗਿਆ, ਜਿਹੜਾ ਪਤੀਲੇ ਦੇ ਨਾਲ ਨਹੀਂ ਫਰਾਈ ਪੈਨ ਦੇ ਲੱਗਦਾ ਹੈਗਾ। ਆਪਾਂ ਇਹਨੂੰ ਚੈੱਕ ਵੀ ਕਰ ਸਕਦੇ ਹਾਂ। ਇਸ ਤਰ੍ਹਾਂ ਆਪਾਂ ਥੋੜ੍ਹਾ ਜਿਹਾ ਠੰਡਾ ਕਰ ਲੈਣਾ ਇਹਨੂੰ ਕੌਲੀ ਦੇ ਉੱਤੇ ਕਿਸੇ ਰੱਖ ਕੇ। ਜੇ ਤੁਹਾਨੂੰ ਲੱਗਦਾ ਇੱਦਾਂ ਹੱਥ ਦੇ ਨਾਲ ਤੁਹਾਡਾ ਇਹ ਬਾਲ ਜਿਹਾ ਬਣਦਾ ਹੈਗਾ, ਦਿਸ ਮੀਨ ਇਹ ਆਪਣਾ ਹੁਣ ਜੰਮਣ ਦੀ ਕੰਡੀਸ਼ਨ ਵਿੱਚ ਆ। ਹੁਣ ਆਪਾਂ ਸਟੋਵ ਨੂੰ ਬੰਦ ਕਰ ਦੇਣਾ ਹੈਗਾ ਆ। ਇਹਨੂੰ ਆਪਾਂ ਠੰਡਾ ਕਰਕੇ ਤਾਂ ਆਪਣੇ ਹੁਣੇ ਟਰੇ ਦੇ ਵਿੱਚ ਜਾਂ ਜਿਹਦੇ ਵਿੱਚ ਵੀ ਤੁਸੀਂ ਇਹਨੂੰ ਪੀਸਜ ਬਣਾਉਣੇ ਹੈਗੇ ਆ, ਟਰੇ 'ਚ ਪਾ ਲਓ ਜਾਂ ਬਾਕਸ 'ਚ ਪਾ ਲਓ। ਬਹੁਤ ਵਧੀਆ ਹਾਂਜੀ ਆਪਣਾ ਹੁਣ ਇਹ ਬਣ ਗਿਆ ਹੈਗਾ ਆ। ਸਟੋਵ ਨੂੰ ਮੈਂ ਕਰ ਦੇਣਾ ਬੰਦ। ਥੋੜ੍ਹਾ ਜਿਹਾ ਠੰਡਾ ਹੋਣ ਨਾਲ ਹੀ ਆਪਾਂ ਕਰਕੇ ਤੇ ਇਹਨੂੰ ਬਾਕਸ ਦੇ ਵਿੱਚ ਪਾ ਦੇਣਾ ਹੈਗਾ ਆ। ਹੁਣ ਆਪਾਂ ਜੀ ਇਹਨੂੰ ਬਾਕਸ ਦੇ ਵਿੱਚ ਮੈਂ ਇਹਨੂੰ ਗਰੀਸ ਕੀਤਾ ਹੋਇਆ ਆਇਲ ਲਾ ਕੇ, ਆਪਾਂ ਇਹਦੇ ਵਿੱਚ ਇਹਨੂੰ ਪਾ ਦੇਣਾ ਹੈਗਾ ਆ ਤੇ ਇਹਨੂੰ ਆਪਾਂ ਜਮਾ ਦੇਣਾ ਹੈਗਾ ਆ ਜਿੱਦਾਂ। ਬਹੁਤ ਜ਼ਿਆਦਾ ਹਾਂਜੀ ਗਰਮ ਹੈਗਾ ਆ। ਤੁਸੀਂ ਨਾਲ ਹੀ ਇਦਾਂ ਇਹਨੂੰ ਸਪੈਚੂਲਰ ਦੇ ਨਾਲ ਹੀ ਆਪਾਂ ਜੀ ਇਹਨੂੰ ਇਸ ਤਰ੍ਹਾਂ ਇਹਨੂੰ ਬਾਕਸ ਦੇ ਵਿੱਚ ਇਦਾਂ ਹੁਣ ਸੈੱਟ ਕਰ ਦੇਣਾ ਹੈਗਾ ਆ। ਥੋੜ੍ਹਾ ਜਿਹਾ ਇਹਨੂੰ ਆਪਾਂ ਦਬਾ ਦੇਣਾ ਇਦਾਂ ਸਪੈਚੂਲਰ ਦੇ ਨਾਲ, ਕਿਉਂਕਿ ਫਿਰ ਇਹਦੇ ਵਧੀਆ ਪੀਸਜ ਬਣ ਜਾਂਦੇ ਹੈਗੇ ਆ। ਜੋ ਵੀ ਤੁਸੀਂ ਉੱਤੇ ਇਹਦੇ ਗਾਰਨਿਸ਼ ਕਰਨਾ ਹੈਗਾ, ਉਹ ਹੁਣੇ ਪਾ ਸਕਦੇ ਹੈਗੇ ਆ। ਜੇ ਤੁਸੀਂ ਡਰਾਈ ਫਰੂਟ ਪਾਉਣੇ ਤਾਂ ਫਿਰ ਤੁਸੀਂ ਨਾਲ ਹੀ ਲਾ ਕੇ ਤੁਹਾਨੂੰ ਆਪਾਂ ਨੂੰ ਇਦਾਂ ਸਪੈਚੂਲਰ ਦੇ ਨਾਲ ਹੀ ਦਬਾ ਦੇਣਾ ਹੈਗਾ।
ਹਾਂਜੀ, ਮੇਰੇ ਕੋਲ ਹੈਗਾ ਇਹ ਪਿਸਤਾ ਹੈਗਾ ਆ, ਮੈਂ ਇਹਨੂੰ ਉੱਤੇ ਪਾਉਂਗੀ, ਹਾਂਜੀ, ਗਾਰਨਿਸ਼ ਕਰੂੰਗੀ। ਤੁਸੀਂ ਜਿਹੜੀ ਵੀ ਚੀਜ਼ ਲਾਈਕ ਕਰਦੇ ਆ, ਹਾਂਜੀ, ਤੁਸੀਂ ਉਹ ਪਾ ਸਕਦੇ ਹੈਗੇ ਆ। ਹਾਂਜੀ, ਇਹਨੂੰ ਆਪਾਂ ਹੁਣੇ ਇਦਾਂ ਦਬਾ ਦੇਣਾ ਹੈਗਾ ਆ, ਨਹੀਂ ਤਾਂ ਫਿਰ ਉੱਪਰੋਂ ਇਹ ਨਿਕਲਦਾ ਨਹੀਂ ਹੈਗਾ ਤੇ ਪੀਸਸ ਵਧੀਆ ਕੱਟੇ ਜਾਂਦੇ ਹੈਗੇ ਆ। ਇਹਨੂੰ ਆਪਾਂ ਜੀ ਹੁਣ ਓਵਰ ਕਾਊਂਟਰ ਤੇ ਰੱਖ ਦੇਣਾ ਆ, 2-2.5 ਘੰਟੇ ਇੱਦਾਂ ਪਿਆ ਰਹਿਣ ਦੇਣਾ, ਫਿਰ ਇਹ ਜੰਮ ਜਾਂਦਾ ਹੈਗਾ, ਫਿਰ ਆਪਾਂ ਇਹਦੇ ਪੀਸਸ ਬਣਾ ਸਕਦੇ ਹੈਗੇ ਆ। ਆਪਾਂ ਜੀ ਜਿਹੜੀ ਇਹ ਬੇਸਨ ਤੇ ਸੂਜੀ ਦੀ ਬਰਫੀ ਬਣਾਈ ਹੈ, ਇਹਨੂੰ ਆਪਾਂ ਇਦਾਂ ਬਾਕਸ ਦੇ ਵਿੱਚ ਜਮਾਇਆ ਸੀਗਾ। ਹੁਣ ਆਪਾਂ ਇਹਨੂੰ ਡੀਮੋਲਡ ਕਰਦੇ ਹਾਂ, ਬਾਹਰ ਕੱਢਦੇ ਹਾਂ ਤੇ ਪੀਸਸ ਕੱਟ ਲੈਂਦੇ ਹੈਗੇ। ਹਾਂਜੀ, ਇਹ ਜੀ ਬਹੁਤ ਵਧੀਆ ਹੁਣ ਜੰਮ ਗਈ ਹੈਗੀ ਆ। ਇਸ ਤਰ੍ਹਾਂ ਫਿਰ ਆਪਾਂ ਨੂੰ ਈਜ਼ੀ ਹੋ ਜਾਂਦਾ ਜੇ ਆਪਾਂ ਪੇਪਰ ਰੱਖਦੇ ਹਾਂ। ਹਾਂਜੀ, ਹੁਣ ਆਪਾਂ ਇਹਦੇ ਪੀਸਸ ਕੱਟ ਲੈਣੇ ਹੈਗੇ ਆ, ਜਿੱਦਾਂ ਦੇ ਵੀ ਤੁਸੀਂ ਪੀਸਸ ਬਣਾਉਣੇ ਚਾਹੁੰਦੇ ਹੈਗੇ ਆ। ਥੋੜੇ ਇਹਦੇ ਕੋਰਨਰ ਜਿਹੜੇ ਆਪਾਂ ਉਹ ਕੱਟ ਦੇਣੇ ਹੈਗੇ ਆ। ਹਾਂਜੀ, ਜਿੱਦਾਂ ਦੇ ਤੁਸੀਂ ਸਕੁਏਅਰ ਬਣਾਉਣੇ ਆ, ਸਕੁਏਅਰ ਬਣਾ ਸਕਦੇ ਆ। ਆਪਣੀ ਜੀ ਬਰਫੀ ਜਿਹੜੀ ਇਹ ਬਹੁਤੀ ਵਧੀਆ ਹੁੰਦੀ। ਆਪਾਂ ਇਹਨੂੰ ਹੁਣ ਪੀਸਸ ਕੱਟ ਲਿਆ ਹੈਗਾ। ਦੇਖੋ ਜੀ, ਇਹ ਬੇਸਨ ਤੇ ਸੂਜੀ ਦੀ ਬਰਫੀ ਇਸ ਤਰ੍ਹਾਂ ਦੀ ਬਣੀ ਹੈਗੀ ਆ ਤੇ ਬਹੁਤ ਹੀ ਜ਼ਿਆਦਾ ਸਵਾਦਿਸ਼ਟ ਹੁੰਦੀ ਹੈ। ਹੁਣ ਆਪਾਂ ਇਹਨੂੰ ਪਲੇਟ ਦੇ ਵਿੱਚ ਪਾ ਲੈਣਾ। ਜੇ ਜੀ ਤੁਹਾਨੂੰ ਇਹ ਸਾਡੀ ਵੀਡੀਓ ਵਧੀਆ ਲੱਗੀ ਤਾਂ ਤੁਸੀਂ ਸਾਡੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ। Thank you ਜੀ।